ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਜੀ? ਅੱਜ ਆਪਣਾ ਲਾਸਟ ਦਿਨ ਆ ਅ ਰਾਹ ਦਾ, ਤੇ ਐਂਡ ਤੱਕ ਬਣੇ ਰਹੋ। ਬੜੇ ਭਰਾਵਾਂ ਦੇ ਮੂੰਹ ਬਣੇ ਹੋਏ ਆ, ਤੁਹਾਨੂੰ ਪਤਾ ਵੀ ਨਵੀਂ ਨਵੀਂ ਸਰਪੰਚੀ ਦੀਆਂ ਵੋਟਾਂ ਪੈ ਕੇ ਹਟੀਆਂ, ਫਿਰ ਹੁੰਦੀ ਆ। ਤੁਹਾਨੂੰ ਦਿਖਾ ਦਿੰਨੇ ਆ ਜੀ, ਠੱਡਾ ਉਹ ਲੱਗਿਆ ਹੋਇਆ ਤੇ ਇੰਨਾ ਵਾਹਣ ਆ ਗਿਆ ਇਧਰਲੇ ਪਾਸੇ ਆ, ਵਾਂਗਰ ਰਾਹ ਆਉਂਦਾ ਜੀ। ਦੇਖੋ, ਦੇਖ ਸਕਦੇ ਹੋ ਟਰਾਲੇ ਭਰੇ ਤੁਰੇ ਆਉਂਦੇ ਆ ਜੀ। ਮਾਰੋ ਨਿਗਾ, ਇੱਧਰ ਤਿੰਨ ਕਰਮਾ ਰਾਹ ਗਾ ਤੇ ਆ ਚਾਰ ਕਰਮਾ ਰਾਹ ਗਾ, ਤੁਸੀਂ ਦੇਖ ਸਕਦੇ ਹੋ। ਤੇ ਕੰਮ ਜਮਾ ਇੱਕ ਅਲੈਕਸਾ ਬਾਈ, ਇੱਕ ਨੰਬਰ ਕੰਮ ਤੇ ਮਾਹੌਲ ਆ ਜਮਾ, ਬੱਲੇ ਬੱਲੇ ਆ ਜਮਾ, ਪੜਾਕੀ ਪੈਂਦੇ ਆ। ਦੇਖ ਸਕਦੇ ਹੋ ਰਾਹ ਤੁਸੀਂ ਕਰੀ ਜਾਂਦੇ ਆ ਪੱਧਰ ਬਸ। ਵੀ ਕੰਮ ਚੱਲੀ ਜਾਂਦਾ, ਓਕੇ ਆ ਜਮਾ। ਠੱਡੇ ਲਾ ਰਹੇ ਆ ਹੁਣ ਦੁਬਾਰੇ, ਦੇਖੋ ਰਾਹ ਬਣਦਾ। ਹਜੇ ਇੱਥੇ ਥੋੜੀ ਕਾਚਾ ਮਿੱਟੀ ਹੋਰ ਪਾਉਣੀ ਆ। ਟਰੈਕਟਰ ਬੰਦ ਕਰ ਦਈਏ ਮਾੜਾ ਜਿਹਾ। ਦੇਖੋ ਉਧਰ ਆਈ ਜਾਂਦਾ ਟਰੈਕਟਰ ਵੀ, ਤੇ ਉਹ ਆਉਂਦਾ ਤੁਰਿਆ ਇੱਕ, ਤੇ ਇੰਨਾ ਰਾਹ ਖੁੱਲ ਜਾਣਾ। ਤੇ ਪਹਿਲਾਂ ਉਹ ਤੁਸੀਂ ਪਈ ਦੇਖ ਰਹੇ ਹੋ, ਇੱਧਰ ਇੱਧਰ ਸੀਗਾ, ਇੱਧਰ ਇੱਧਰਲੇ ਪਾਸੇ ਇੱਧਰ ਪਈ ਆ, ਉਹ ਸਾਹਮਣੇ ਠੱਡਾ ਗਾ। ਤੇ ਕੰਮ ਓਕੇ ਆ ਜਮਾਂ। ਦੇਖਦੇ ਆ ਕੀ ਬਣਦਾ ਹੁਣ, ਚੱਲੀ ਜਾਂਦਾ ਜੀ। ਲਓ ਜੈਲਦਾਰ ਵੀ ਆ ਗਿਆ, ਖੜ ਕੇ ਆ ਕੇ ਵਿਚਾਲੇ ਠੱਡੇ ਲਾਈ ਜਾਂਦੇ ਆ। ਇੱਧਰ ਮੈਂ ਠੱਡੇ ਤੇ ਬੈਠਾ ਜਮਾ ਦੇ, ਦੇਖਦੇ ਆ ਕੀ ਬਣਦਾ, ਕਿੱਥੇ ਸੇਧ ਹੁੰਦਾ। ਲਓ ਜੀ, ਰੈਸਟ ਟਾਈਮ ਹੋ ਗਿਆ ਹੁਣ ਸਾਡਾ। ਚੱਕ ਦੀਆਂ ਲਿਫਟਾਂ ਆ ਕੇ ਓਕੇ ਆ ਕੰਮ ਜਮਾ। ਦੋ ਇੱਧਰ ਖੜੇ ਆ ਝੋਟੇ।
ਰਾਹ ਦੇਖੀ ਆ ਕੇ ਬਣਿਆ ਹੋਇਆ।
ਲਓ ਵੀ, ਕੀ ਹਾਲ ਚਾਲ ਨੇ ਜੱਸੀ, ਕਿਵੇਂ ਆ? ਕਿਵੇਂ ਆ ਮਾਸ਼ਾ ਜੀ?
ਠੀਕ ਆ, ਵਧੀਆ ਪੁੱਤ।
ਹੋਰ ਜੀ ਬਰਾੜ ਸਾਹਿਬ ਕਿਵੇਂ ਨਿਬੜ ਗਿਆ?
ਵਧੀਆ ਬਿੱਲੇ। ਬਸ ਪੁੱਤ, ਜਮਾ ਸਿਰੇ ਲਾਤਾ ਕੰਮ ਤੁਸੀਂ ਕਹਾਣੀ।
ਕਹਾਣੀ ਸਿਰੇ ਲੱਗ ਗਈ ਜਮਾ।
ਜਿਹੜਾ ਸਰਪੰਚ ਬਣਾਏ ਸੀ ਮੁੱਲ ਮੋੜਤਾ।
ਹਾਂ, ਸਰਪੰਚ ਬਣਾਇਆ ਦਾ ਮੁੱਲ ਮੋੜਤਾ ਹੈ।
ਹਾਂ, ਮੋੜਤਾ।
ਲੈ ਬਣਾਤਾ ਜਮਾ, ਓਕੇ ਕਰਤਾ ਰਾਹ ਭਾਈ। ਕਿੰਨੇ ਕਿੱਲੇ ਬਾਈ ਮਿੱਟੀ ਪਾਤੀ ਉਹ ਆਪਾਂ ਤੇਰੇ ਸਾਹਿਬ ਦੇ ਵਿੱਚ?
ਆਪਾਂ ਬਾਦੀ ਬਾਈ ਤੀਹ ਕਿੱਲੇ ਵਾਹੀ।
ਤੀਹ ਕਿੱਲੇ ਦਾ ਕਿਲੋਮੀਟਰ ਹੋ ਗਿਆ ਭਾਈ ਸਾਹਿਬ, ਉਧਰ ਨੂੰ ਮੁੜ ਕੇ ਜਾਂਦੇ ਆਪਾਂ।
ਹਾਂ,
ਕਿਲੋਮੀਟਰ ਮਿੱਟੀ ਪਾਤੀ ਜੀ, ਓਕੇ ਕਰਤੇ। ਟਰੈਕਟਰ ਆਪਣੇ ਖੜੇ ਆ ਤੇ ਅੱਜ ਬਾਬੇ ਦੀ ਕਿਰਪਾ ਨਾਲ ਸਮਾਪਤੀ ਕਰਤੀ। ਬਾ ਮਾੜਾ ਮੋਟਾ ਕਰਾਹ ਮਾਰਨਾ ਰਹਿ ਗਿਆ ਤੜਕੇ, ਜੱਸੀ ਕਰਾਹ ਮਾਰਨੀ ਬਾਈ।
ਮਾਰ ਦਿਆਂਗੇ।
ਹੈ ਸਾਂਝਾ ਕੰਮ ਆ,
ਸਾਂਝਾ ਕੰਮ ਹੈ ਕਿਹੜਾ ਆਪਾਂ ਨਾਲ ਕਰਾਂਗੇ।
ਸਾਰੇ ਪਿੰਡ ਦਾ ਕੰਮ ਆ, ਸਾਰੇ ਪਿੰਡ ਦਾ ਕੰਮ ਆ ਬਾਈ ਇਹ।
ਸਾਂਝੇ ਕੰਮ 'ਚ ਕੋਈ ਕੋਈ ਆਉਂਦਾ ਹੁੰਦਾ। ਹਾਂ
ਮਾਰਾਂਗੇ ਵਧੀਆ ਸਮਾਰਾਂਗੇ ਰਾਹ ਸਵੇਰੇ।
ਆਪਾਂ ਮੂਹਰੇ ਲੱਗੇ ਸੀ, ਜਿਵੇਂ ਪਹਿਲ ਹੁੰਦੀ ਆ, ਆਪਾਂ ਖੀਰ ਕਰਤੀ।
ਹੂੰ ਅਖੀਰ ਕਰਤੀ ਬਸ।
ਹਾਂ, ਕੱਲ ਨੂੰ ਕੋਈ ਆਪਾਂ ਨੂੰ ਮਾੜਾ ਨਹੀਂ ਕਹਿ ਸਕਦਾ।
ਆਪਾਂ ਨੂੰ ਮਾੜਾ ਕਹੀ ਨਹੀਂ ਸਕਦਾ ਆਪਾਂ ਯਾਰ। ਬਾ ਫਿਰ ਆਪਾਂ ਰਾਹ ਕੱਢਿਆਗਾ ਸੁੱਖ ਨਾਲ।
ਆਪਾਂ ਜਿਹੇ ਆਪਾਂ ਸਰਪੰਚ ਬਣੇ ਸੀ, ਆਪਾਂ ਵਾਲੇ ਨੂੰ ਪਹਿਲ ਪੱਧਰ ਤੇ ਕੰਮ ਕਰਕੇ ਦਿਖਾਤਾ ਸਰਪੰਚ।
ਹੂੰ ਕੰਮ ਓਕੇ ਕਰਤਾ। ਟਰੈਕਟਰ ਜਿੰਨੇ ਕਿ ਟਰੈਕਟਰ ਚਾਹੁੰਦੇ ਸੀ ਉਹਨੇ ਆਏ ਨਹੀਂ।
ਆਏ ਨਹੀਂ, ਚੱਲ ਕੋਈ ਗੱਲ ਨਹੀਂ, ਪੱਖਬਾਜੀ ਸੀ ਪਿੰਡ 'ਚ ਵੋਟਾਂ ਦੀ,
ਚੱਲ ਚੱਲ ਬਾਬਾ ਸਮੱਤ ਬਖਸ਼ੇ ਸਾਰਿਆਂ ਨੂੰ, ਕਿਉਂਕਿ ਸਾਰਿਆਂ ਦੀ ਲੰਘ ਆ ਇਹ, ਲੰਘਣਾ ਹਰ ਇੱਕ ਨਹੀਂ ਆ ਰੋਜ਼ ਇਹਦੇ ਉੱਤੋਂ ਦੀ, ਠੀਕ ਹੈ ਨਾ?
ਆਪਾਂ ਵੱਧ ਲਾਤਾ ਦੋ
ਚੱਲ ਫਤਿਹ ਬੋਲਤੀ।
ਆ। ਆਪਾਂ ਬਿੱਲੇ ਭਰਾ ਦੇ ਕਰਕੇ ਖੜੇ ਸੀ, ਇਹਦੇ ਨਾਲ ਖੜੇ ਆ, ਖੜੇ ਰਹਾਂਗੇ। ਚਾਹੀਦਾ ਵੀ ਆ।
ਵਾਹ ਝੋਟੇ, ਫਿਕਰ ਹੀ ਨਾ ਮੰਨੋ।